ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਨੂੰ ਪੈਂਦੀ ਹੈ ਬਾਘਾ ਪੁਰਾਣਾ। ਤੇ ਬਾਈ ਕੋਲੇ ਬਹੁਤ ਸੋਹਣੀਆਂ ਪਲੂਣ ਵੱਛੀਆਂ ਬਿਲਕੁਲ ਤਿਆਰ। ਬਾਕੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ, ਕਰਾਉਂਦੇ ਆ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਜੁੜੇ ਰਹੋ, ਵੀਰ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਵਹਿੜਾਂ ਬਾਰੇ ਵੀ ਲੈਂਦੇ ਆ ਡਿਟੇਲ, ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਬਈ ਬੇਅੰਤ, ਨਾਮ ਮੇਰਾ ਲਵਪ੍ਰੀਤ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਾਜਾਖਾਨਾ ਤੇ ਬਰਗਾੜੀ ਆ ਬਾਈ।
ਬਰਗਾੜੀ।
2.5 ਕਿਲੋਮੀਟਰ ਤੇ ਬਾਜਾਖਾਨਾ ਬਰਨਾਲਾ ਰੋਡ ਲੰਘਦਾ ਬਾਈ। ਠੀਕ ਆ।
ਖੇਤਾਂ 'ਚ ਘਰ ਆ ਬਾਈ ਦਾ।
ਖੇਤਾਂ 'ਚ ਘਰ ਆ। ਜੇ ਕੋਈ ਬਾਜਾਖਾਨਾ ਬਰਨਾਲਾ ਰੋਡ ਤੋਂ ਆਉਂਦਾ, ਜਿਵੇਂ ਭਗਤੇ ਭਾਈ ਕੇ ਲੰਘ ਕੇ ਆਉਂਦਾ, ਫਿਰ ਸਰੀ ਵਾਲੇ ਨੂੰ ਆ ਜਾਓ ਸਿੱਧਾ ਸੁਖਾਨੰਦ ਨੂੰ। ਜੇ ਕੋਈ ਇੱਧਰੋਂ ਆਉਂਦਾ ਮੋਗਾ ਸਾਈਡ, ਬਰਗਾੜੀ ਸਾਈਡ ਤੋਂ, ਫਿਰ ਬਾਈ ਸੁਖਾਨੰਦ ਤੋਂ ਸਰੀ ਵਾਲੀ ਸੜਕ ਆ ਜਾਓ।
ਹਾਂ, ਖੇਤਾਂ 'ਚ ਘਰ ਆ ਵੀਰ ਦਾ।
ਹਾਂਜੀ, ਖੇਤਾਂ 'ਚ 2.5 2.5 ਕਿਲੋਮੀਟਰ 98729 57848।
ਨੰਬਰ ਬੋਲ ਦਿਓ ਤਾਂ ਬਾਈ। ਠੀਕ ਹੈ। ਤੇ ਬਾਈ, ਆਹ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੀਂਹਦੀ ਆ ਵੱਡੇ ਕੱਦ ਕਾਠ ਵਾਲੀ, ਇਹਦੀ ਦੱਸ ਪਹਿਲਾਂ ਡਿਟੇਲ ਕੀ ਆ, ਕਿੰਨੀ ਉਮਰ ਹੈ ਜੀ, ਕਿੰਨੇ ਦੰਦ ਆ?
ਹਾਂਜੀ, ਹਾਂਜੀ।
ਖੋਲ ਲਿਆ ਕਰਾਂ ਦੀ।
ਖੋਲੀਏ।
ਪਹਿਲਾਂ ਤਾਂ ਕੱਦ ਕਾਠ ਦਾ ਕਰੋ ਅੰਦਾਜ਼ਾ ਲਾਓ ਸੱਜਣੋ, ਬਹੁਤ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਆ, ਐ ਬੱਸ ਜਿੱਡੀ ਲੰਮੀ ਤੇ ਪੂਰੀ ਨਿੱਗਰ ਵਜੂਦ, ਚੰਗੇ ਵਜਨ ਵਜੂਦ ਵਾਲੀ ਆ। ਤੇ ਕੁਆਲਿਟੀ ਜਿਹੜੀ ਵਹਿੜ ਦੀ ਤੁਸੀਂ ਦੇਖ ਸਕਦੇ ਆ, ਫੇਸ ਕੁਆਲਿਟੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਐ ਫਰੇਮ ਦੇ ਵਿੱਚ ਪੂਰੀ ਪੂਰੀ ਆਉਂਦੀ ਆ। ਐਡਾ ਕੱਦ ਕਾਠ ਤੇ ਲੈਂਥ ਲੂੰਥ ਆ ਜਿਹੜੀ ਵਹਿੜ ਦੀ ਬਹੁਤ ਵਧੀਆ। ਲਵਪ੍ਰੀਤ, ਇਹਦੀ ਕੀ ਡਿਟੇਲ ਆ ਵੀਰੇ?
ਬੇਅੰਤ, ਪਹਿਲਾ ਸੂਆ ਵੱਛੀ ਆ ਬਾਈ।
ਪਹਿਲਾ ਸੂਆ ਵੱਛੀ ਆ ਹਜੇ। ਤੇ ਦੰਦੋਂ?
ਦੰਦੋਂ ਬਾਈ ਚੌਕ ਦੇ ਦੰਦ ਕੱਢਦੀ ਆ।
ਚੌਕ ਦੇ ਦੰਦ ਕੱਢਦੀ ਆ।
ਐ ਦੋਂਦੀ ਨਹੀਂ ਕਹਿਣਾ ਆਪਾਂ, ਪੱਟ ਕੇ
ਦੋਂਦੀ ਨਹੀਂ, ਹਾਂ ਸਹੀ ਗੱਲ ਹੈ, ਇਹ ਤਾਂ ਹੈ, ਜਿੰਨੀ ਜਿਹੜੀ ਗੱਲ ਹੈਗੀ ਆ ਬਾਈ ਕਹਿੰਦਾ ਵੀ ਉਹੀ ਦੱਸਾਂਗੇ। ਤੇ ਬਾਈ, ਇਹਦੇ ਕਿੰਨੇ ਟਾਈਮ ਕਿੰਨਾ ਪਿਆ ਇਹਦਾ ਪਿੰਡ?
ਬੇਅੰਤ, ਇੱਕ ਮਹੀਨਾ ਪਿਆ ਵੱਛੀ ਦਾ ਬਾਈ।
ਇੱਕ ਮਹੀਨਾ ਹਜੇ ਪਿਆ ਪੂਰਾ। ਤੇ ਇਹਦਾ ਪਤਾ ਕੋਈ ਕਿਹੜੇ ਸੀਮਨ ਦੀ ਆਪ ਇਹ?
ਬੇਅੰਤ, ਉਹਨਾਂ ਨੇ ਡੈਨਮਾਰਕ ਦੀ ਦੱਸੀ ਆ ਬਾਈ, 40 1 26 ਦੀ।
40 1 26 ਦੀ।
ਹਾਂ, ਤੇ ਗਾਂ ਇਹਦੇ PDF ਦਾ ਗੈਲੈਕਸੀ ਸੀਮਨ ਲੱਗਿਆ।
ਜਿਹੜਾ ਇਹਦੇ ਸੀਮਨ ਲੱਗਿਆ ਉਹ PDF ਦਾ ਗੈਲੈਕਸੀ ਲੱਗਿਆ ਵਾ।
ਪਰ ਆਪਾਂ ਸ਼ੋਰ ਨਹੀਂ ਕਿਉਂਕਿ ਵੀਰੇ ਜੋ ਅਗਲਾ ਕਹਿੰਦਾ ਵਪਾਰੀ ਝੂਠ ਮਾਰਦੇ ਆ।
ਵੀ ਹਾਂ, ਜੋ ਚੀਜ਼ ਆਪਾਂ ਨੂੰ ਮਾਲਕ ਨੇ ਡਿਟੇਲ ਦੇਤੀ, ਉਹੀ ਆਪਾਂ ਅੱਗੇ ਦੱਸਣੀ ਹੈ, ਹੈਨਾ? ਤੇ ਬਾਕੀ ਅੰਦਾਜ਼ਾ ਤੁਸੀਂ ਲਾਉਣਾ ਸੱਜਣੋ ਵੀ ਕਿਵੇਂ ਆ, ਪਰ ਬਰੀਡ ਆ ਜਿਹੜੀ, ਕੁਆਲਿਟੀ ਇੱਕ ਨੰਬਰ ਆ।
ਬਈ ਬੇਅੰਤ, ਭਰਿਆ ਵਾ ਢੋਲਾ।
ਇਹ ਦੇਖੋ ਕਰਾਂ ਦੀ ਬੋਦੀ ਵਾਲੀ ਵੱਛੀ। ਅਗਲਾ ਕਹਿੰਦਾ ਰੁਕਣਾ ਨਹੀਂ ਫਿਰ ਕਾਹਦਾ ਰੁਕੂਗੀ ਤਾਂ ਫਿਰ ਇਹ ਆਪਦੇ ਬ੍ਰੇਕਾਂ ਤੇ ਰੁਕਦੀ ਆ।
ਰੁਕਦੀ ਨਹੀਂ ਕਰਮ ਵਾਲੀ, ਜਿੱਧਰ ਨੂੰ ਜਾਂਦੀ ਆ, ਟਰੱਕ ਹੀ ਆ।
ਹੁਣ ਚੰਗੇ ਵਜਨ ਵਜੂਦ ਵਾਲੀ ਤੇ ਵੱਡੇ ਕੱਦ ਕਾਠ ਵਾਲੀ ਆ। ਬਾਈ ਕਹਿੰਦਾ ਵੀ ਹਜੇ ਇੱਕ ਮਹੀਨਾ ਪਿਆ, ਰੋਕ ਲਈ ਕਰਾਂ ਦੀ। ਲਵਪ੍ਰੀਤ, ਮਾੜਾ ਜਿਹਾ ਇੱਥੇ ਕਰੋ ਕਰਾਂ ਦੀ ਚੈੱਕ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਹੈ, ਗੋਲ ਤੇ ਜਾਤ ਪਾਤ ਹੈ ਜਿਹੜੀ ਵੈੜ ਦੀ ਕੁਆਲਿਟੀ ਪੂਰੀ ਏ ਕਲਾਸ ਹੈ ਤੇ ਲੈਂਥ ਲੂੰਥ ਵੀ ਪੂਰੀ ਹੈ। ਬਾਕੀ ਜਿਹੜਾ ਅਡਰ ਦਾ ਸਾਈਜ਼ ਵੈੜ ਨੇ ਉਤਰਨਾ ਸ਼ੁਰੂ ਕਰਿਆ, ਹਜੇ ਮਹੀਨਾ ਪਿਆ ਬਾਈ ਕਹਿੰਦਾ, ਤੇ ਬਹੁਤ ਸੋਹਣਾ ਸਾਈਜ਼ ਰੱਖੂਗੀ ਥਣ ਦਾ, ਹੱਥੀਂ ਚਵਾਈ ਵਾਲਾ ਥਣ ਕੱਢੂਗੀ। ਬਾਕੀ ਜਿਹੜਾ ਅਡਰ ਕੁਆਲਿਟੀ ਹੈ ਲਵਪ੍ਰੀਤ ਹੈ ਨਾ, ਇਹ ਤਾਂ ਬਾਹਰਲੀਆਂ ਗਾਈਆਂ ਵਾਂਗੂ ਬਣਨਾ ਇਹਨੇ।
ਹੌਰਨ ਬਈ।
ਪੱਟਾਂ ਦੇ ਸੰਨ ਵਾਲਾ ਤੇ ਖੁੱਚਾਂ ਤੋਂ ਉੱਪਰ ਬਿਲਕੁਲ ਨਾਲ ਚਿਪਕਿਆ ਹੋਇਆ ਅਡਰ।
ਬੇਅੰਤ। ਤੂੰ ਵੀ ਵਪਾਰ ਕਰਦਾ ਰਿਹਾ ਬਈ।
ਹਾਂਜੀ।
ਪਰ ਆਹ ਚੀਜ਼ ਦਾ ਮੁੱਲ ਪੈਂਦਾ ਤੈਨੂੰ ਪਤਾ।
ਸਹੀ ਗੱਲ ਆ, ਜਿਹੜੀ ਕੁਆਲਿਟੀ ਆ ਬਾਈ, ਕੁਆਲਿਟੀ ਕਰੋ ਚੈੱਕ, ਬਿਲਕੁਲ ਐਨ ਨਾਲ ਖਿੱਚਵਾਂ ਅਡਰ ਰਹਿਣਾ ਇਹਦਾ ਤੇ ਥਣ ਦਾ ਜਿਹੜਾ ਸਾਈਜ਼ ਆ, ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲਾ ਥਣ ਕੱਢੂਗੀ।
ਆਹ ਚੀਜ਼ ਦਾ ਮੁੱਲ ਪੈਂਦਾ ਬੇਅੰਤ। ਅਗਲਾ ਕਹਿੰਦਾ ਬੋਦੀ ਵਾਲੀ ਆ।
ਹਾਂ, ਪੂਰੀ ਬੋਦੀ ਵਾਲੀ ਵੱਛੀ ਆ, ਚੰਗੇ ਵਜਨ ਵਜੂਦ ਵਾਲੀ ਆ ਤੇ ਵੱਡੇ ਕੱਦ ਕਾਠ ਵਾਲੀ ਆ।
ਬਾਬਾ ਸੁੱਖ ਰੱਖੇ।
ਬਾਈ ਕਹਿੰਦਾ ਵੀ ਆਪਾਂ ਨੂੰ ਜਿਵੇਂ ਮਾਲਕਾਂ ਨੇ ਡਿਟੇਲ ਦਿੱਤੀ ਆ ਵੀ ਇਹ ਆਪ ਜਿਹੜੀ ਹੈਗੀ ਹੈ ਡੈਨਮਾਰਕ ਦੇ 40 1 26 ਦੀ ਆ।
26 ਦੀ। ਹਾਂਜੀ।
ਤੇ ਜਿਹੜਾ ਸੀਮਨ ਇਹਦੇ ਲੱਗਿਆ ਅੱਗੇ, ਉਹ PDF ਦਾ ਗਲੈਕਸੀ ਸੀਮਨ ਲੱਗਿਆ।
ਹਾਂਜੀ ਹਾਂਜੀ।
ਬਹੁਤ ਚੰਗਾ ਸੀਮਨ ਲੱਗਿਆ ਵਾ ਤੇ ਬਾਕੀ ਚੰਗੇ ਸੀਮਨ ਦੀ ਇਹ ਆਪ ਆ।
ਬੇਅੰਤ, ਬਾਬਾ ਸੁੱਖ ਰੱਖੇ ਬਾਈ।
ਹਾਂ।
ਕਰਮ ਵਾਲੀ ਜੇ ਵੈਗੀ ਫੇਰ ਤਾਂ ਕਹਿਣੇ ਕਿ ਜਿਹਦੇ ਘਰ ਦਾ ਅੰਜਲ ਆ ਹਨਾ।
ਸਹੀ ਗੱਲ ਆ, ਹਾਂ।
ਤੇ ਨਹੀਂ, ਬਾਬਾ ਸੁੱਖ ਰੱਖੇ ਬਾਈ।
ਕਰਮ ਵਾਲੀ ਨੇ ਵੇਖੋ ਕਿਹਦੇ ਘਰ ਦਾ ਸ਼ਿੰਗਾਰ ਬਣਨਾ ਹੈ ਨਾ।
ਹਾਂ, ਤੇ 21 ਤਰੀਕ ਨੂੰ
ਨੁਗਰੀ ਨੁਗਰੀ ਵਛੇਰੀ ਵਰਗੀ ਹੈ।
21 ਤਰੀਕ ਨੂੰ ਬੱਲਾ ਮੰਡੀ ਤੇ ਪਾਵਾਂਗੇ।
ਠੀਕ ਆ, ਹਾਂ, ਸਹੀ ਗੱਲ ਆ ਬਾਈ।
ਵਾਅਦਾ ਇਹ।
ਬਹੁਤ ਵੱਡਾ ਕੱਦ ਕਾਠ ਆ, ਫੁੱਲ ਸਾਈਜ਼ ਦੀ ਵੈੜ ਆ।
ਹਾਂ।
ਘਰ ਘਰ ਨਹੀਂ ਜੰਮਦੀਆਂ ਏਡੇ ਏਡੇ ਕੱਦ ਕਾਠ ਵਾਲੀਆਂ ਵੈੜਾਂ ਤੇ ਜਿਹੜਾ ਰੰਗ ਪ੍ਰਿੰਟ ਵੀ ਸੋਹਣਾ, ਬਾਕੀ ਚੰਗੀ ਪਲੀ ਪੁਲੀ ਐ, ਪੂਰੇ ਐਨ ਚੰਗੇ ਜਿੰਦ ਜਾਨ ਵਾਲੀ ਆ ਤੇ ਜਿੱਧਰ ਨੂੰ ਜਾਂਦੀ ਆ ਆਪ ਹੀ ਜਾਂਦੀ ਆ ਵਜਨ ਨਾਲ।
ਬੇਅੰਤ ਖੁੱਲੀ ਫਿਰਦੀ ਹੈ ਜੇ ਤਾਈਓ ਬਾਈ ਮਰਜ਼ੀ ਨਾਲ ਹੀ ਤੁਰਦੀ ਆ।
ਸਹੀ ਗੱਲ ਆ। ਫਾਰਮ ਦੀ ਬਰੀਡ ਆ ਗਈ ਤੇ ਪੂਰਾ ਫੁੱਲ ਸਾਈਜ਼ ਵੱਡਾ ਕੱਦ ਕਾਠ ਆ, ਵੇਲ ਵੂਲ ਬਹੁਤ ਚੰਗੀ ਆ। ਤੇ ਲਵਪ੍ਰੀਤ, ਤੇਰੇ ਅੰਦਾਜ਼ੇ ਨਾਲ ਦੁੱਧ ਕਿੰਨਾ ਕੁ ਪਾ ਦੂ ਵੀਰੇ?
ਬੇਅੰਤ, ਨਾ ਤਾਂ ਮੈਂ ਆਖਾਂ 35 ਕਿਲੋ ਦੇਊ, ਨਾ ਮੈਂ ਆਖਾਂ 40 ਦੇਊ, ਦੁੱਧ ਅਗਲਾ 25 ਤੋਂ 26 ਲੀਟਰ ਮੰਨ ਕੇ ਆਵੇ, ਝੂਠ ਝਾੜ ਜੇ ਨਹੀਂ ਵਾਲੇ ਵੱਜਦੇ ਬਾਈ।
ਹਾਂ, ਠੀਕ ਆ, ਬਿਲਕੁਲ ਬਾਈ ਨੇ ਜਾਇਜ਼ ਗੱਲ ਕਹੀ ਹੈ।
ਹਾਂ
ਜੇ 25-26 ਕਿਲੋ ਦੁੱਧ ਇਹਨੇ ਨਾ ਦਿੱਤਾ ਤੇ ਫਿਰ ਦਿੰਦੀ ਵੀ ਨਹੀਂ ਕੋਈ, ਕਿਉਂਕਿ ਵੈੜ ਦਾ ਕੱਦ ਕਾਠ ਤੇ ਚੰਗੀ ਜਾਤ ਪਾਤ ਹੈ ਤੇ ਬਰੀਡ ਨੇ ਦੁੱਧ ਕੱਢਣਾ।
ਬਾਕੀ ਬੇਅੰਤ
ਬਾਕੀ ਬਰੀਡ ਦਾ ਤਾਂ ਜਿੰਨੀ ਬਰੀਡ ਹੋਊਗੀ, ਬਾਕੀ ਅਡਰ ਦਾ ਸਾਈਜ਼ ਆ ਜਿਹੜਾ ਬਹੁਤ ਸੋਹਣਾ, ਚੰਗੀ ਕੁਆਲਿਟੀ ਵਾਲਾ ਅਡਰ ਰੱਖੂਗੀ। ਐ ਨਹੀਂ ਕੋਈ ਲੌਂਕਵਾਂ ਜਾਂ ਟੁੱਟਵਾਂ ਅਡਰ ਬਣਾਊਗੀ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਕੋਈ ਮਹੀਨਾ ਕੱਚੀ, 20 ਦਿਨ ਕੱਚੀ ਕੋਈ ਗਾਂ ਹੋਵੇ, ਆਪਾਂ ਚੰਗੀ ਸੰਭਾਲ ਲਾਂਗੇ, ਕਿਉਂਕਿ ਅਗਲੇ ਨੂੰ ਐ ਹੁੰਦਾ ਵੀ ਆਪਾਂ ਆਪਦੀ ਸੇਵਾ ਪਾਣੀ ਨਾਲ ਉਹ ਕਰ ਲਈਏ।
ਵੇਖ ਬੇਅੰਤ, ਹੁਣ ਦਿਖਾ ਨਾ ਪੁੱਤ ਓਏ, ਵੇਖ ਬਈ
ਬਹੁਤ ਸੋਹਣਾ ਥਣ ਦਾ ਸਾਈਜ਼ ਆ ਤੇ ਜਿਹੜਾ ਅਡਰ ਦਾ ਸਾਈਜ਼ ਆ ਬਹੁਤ ਸੋਹਣਾ ਕੱਢੂਗੀ।
ਗੁਲਾਬੀ। ਬਾਕੀ ਬੇਅੰਤ ਕਈ ਵਾਰੀ ਅਗਲਾ ਕਹਿੰਦਾ ਵੀ ਪੂਛਾਂ ਹੀ ਇੰਨੀਆਂ ਮਰੀ ਜਾਂਦੀਆਂ, ਆਪਾਂ ਤਾਂ ਬਈ ਖੇਤਾਂ 'ਚ ਘਰ ਕਰਕੇ ਯਾਰ ਮੱਖੀ ਫਿਰਦੀ ਏਡੀ ਏਡੀ।
ਬਲ ਬੁਲ ਬਹੁਤ ਪਏ ਆ। ਸਹੀ ਗੱਲ ਆ।
ਤੇ
ਇਹਦੇ ਮਾੜੇ ਮਾਰੀਆਂ ਹੱਥ, ਇਹਦਾ ਇਹਨਾਂ ਨੇ ਕੀ ਕਹਿਣਾ ਕਰਮਾਂ ਵਾਲੀਆਂ ਨੇ।
ਲੈ ਲੈ
ਲੈ, ਬਹੁਤ ਸੋਹਣੀ ਤੇ ਚੰਗੀ ਸੀਲ ਸਲਾਊ ਆ। ਤੇ ਲਵਪ੍ਰੀਤ, ਫਿਰ ਇਹਦੀ ਡਿਮਾਂਡ ਵੀਰੇ?
ਬੇਅੰਤ, ਜੇ ਹੁਣ ਆਹੀ ਵੈੜ ਹਨਾ ਠੋਕਰਾਂ ਤੇ ਹੋਵੇ, ਫਿਰ ਤਾਂ ਭਾਵੇਂ ਇਹਦਾ ਕਰਮ ਵਾਲੀ ਦਾ ਡੂਢ ਮੰਗ ਲਾ ਤਾਂ ਵੀ ਥੋੜਾ, ਪਰ ਅੱਜ ਦੀ ਡਿਮਾਂਡ ਇਹਦੀ 85,000 ਰੁਪਿਆ।
85,000 ਰੁਪਏ ਡਿਮਾਂਡ ਆ, ਵਿੱਚੋਂ 100 ਕਿਲੋਮੀਟਰ ਪਹੁੰਚ ਫ੍ਰੀ ਆ।
ਹਾਂਜੀ, 100 ਕਿਲੋਮੀਟਰ ਕਿਰਾਇਆ ਫ੍ਰੀ। ਹਾਂਜੀ,
ਲਓ ਵੀ ਸੱਜਣੋ, ਪੂਰੇ ਵੱਡੇ ਕੱਦ ਕਾਠ ਦੀ ਫੁੱਲ ਸਾਈਜ਼ ਦੀ ਵੈੜ, ਇੱਕ ਮਹੀਨਾ ਬਾਈ ਕਹਿੰਦਾ ਵੀ ਟਾਈਮ ਪਿਆ ਹਜੇ ਪੂਰਾ।
ਆ ਵੇਖੀ ਬੇਅੰਤ, ਕਈ ਵਾਰੀ ਅਗਲਾ ਉਹੀ ਕਹਿੰਦਾ ਇੱਧਰ ਲਈ ਕੈਮਰਾ, ਆਹ ਵੇਖ ਲਾ ਲੱਤ ਤੇ ਕਿੱਡੀਆਂ ਕਿੱਡੀਆਂ ਮੱਖੀਆਂ ਬੈਠੀਆਂ ਬਈ।
ਹਾਂ, ਨਹੀਂ ਮੱਖੀ ਖੇਤਾਂ 'ਚ ਘਰ ਆ ਜਾਂਦਾ ਬਾਈ ਦਾ।
ਹਾਂ ਹਾਂ
ਥੋੜਾ ਮੱਖੀ ਮੁੱਖੀ ਆ ਦੇਖੋ ਕਿੱਡੀਆਂ ਮੋਟੀਆਂ, ਆਮ ਹੀ ਪਸ਼ੂਆਂ ਦੇ ਆਪਣੇ ਲਹੂ ਇਹੀ ਪੀਂਦੀਆਂ ਜ਼ਿਆਦੇ, ਹੈਨਾ।
ਹਾਂ ਹਾਂ। ਤੇ ਪਤਾ ਕੀ ਚੱਕਰ, ਅਗਲਾ ਕਹਿੰਦਾ ਬਈ ਯਾਰ ਐਂ ਜੇ ਕਰੀ ਜਾਂਦੀਆਂ ਅਗਲਾ ਬੱਚਿਆਂ ਪੁੱਛੇ ਤਾਂ ਐ ਪੁੱਛੇ ਮਾਰੀ ਜਾਂਦੀਆਂ।
ਸਹੀ ਗੱਲ ਹੈ। ਨਹੀਂ, ਇਹਦਾ ਵੀਡੀਓ ਬਣਾਉਣੀ ਕਰਕੇ ਬਾਹਰ ਕੱਢਿਆ ਪਸ਼ੂ, ਨਹੀਂ ਬਾਈ ਦੇ ਅੰਦਰ ਪੱਖਿਆਂ ਥੱਲੇ ਹੁੰਦੇ ਆ।
ਹਾਂਜੀ ਬਈ ਐ ਹੁੰਦਾ ਬਈ ਯਾਰ ਪਤਾ ਕੀ ਚੱਕਰ ਆ, ਆਪਾਂ ਨੂੰ ਯਾਰ ਭਰਾਵਾਂ ਤੇ ਬਈ ਯਾਰ ਤਰਸ ਆਉਂਦਾ, ਕਿਉਂਕਿ ਇੰਨੀ ਦੂਰੋਂ ਦੂਰੋਂ ਲੋਕਾਂ ਨੇ ਆਉਣਾ, ਅੰਦਰ ਹਨੇਰੇ 'ਚ ਬੰਨ ਕੇ ਦਿਖਾ ਦਈਏ ਤੇ।
ਸਹੀ ਗੱਲ। ਸਹੀ ਗੱਲ ਐ, ਖੁੱਲ੍ਹ ਵਾਰੇ 'ਚ ਵਧੀਆ ਪਸ਼ੂ ਦੀ ਕੁਆਲਿਟੀ ਪਤਾ ਲੱਗ ਜਾਂਦੀ ਵੀ ਕੁਆਲਿਟੀ ਕੀ ਆ।
ਹਾਂਜੀ ਹਾਂਜੀ ਹਾਂ।
ਤੇ ਜਾਤ ਬਰੀਡ ਪੂਰੀ ਫੁੱਲ ਹੈ, ਬੋਦੀ ਵਾਲੀ ਵੱਛੀ ਆ।
ਤੇ ਐ ਬਾਕੀ ਬੇਅੰਤ ਇੱਕ ਆਏ ਆ ਜਿੱਥੋਂ ਆਪਾਂ ਲਈਆਂ, ਬੰਦਾ ਸ਼ੌਂਕੀ ਸੀ, ਫਾਰਮ 'ਚ ਸੀਗੀਆਂ, ਤੇ ਉਹ ਬੰਦਾ ਕਹਿੰਦਾ ਆਪਣੀ ਤਾਰਾ ਮੀਰਾ, ਤਾਰਾ ਮੀਰਾ ਨਹੀਂ ਹੁੰਦਾ ਉਹ, ਤੇ ਉਹ ਪਾਇਆ ਵਾ ਇਹਨੂੰ, ਤੇ ਇੱਕ ਕਾਰਗਲ ਫੀਡ ਤੇ ਪਲੀ ਆਈ ਆ ਵੀਰੇ।
ਹੂੰ ਹੂੰ ਚੰਗੀ ਆ, ਹਾਂ ਚੰਗੀ ਸੰਭਾਈ ਹੋਈ ਵੀ ਆ, ਐ ਨਹੀਂ ਕੋਈ ਲਿੱਸੀ ਲਾਵੀਂ ਆ।
ਹਾਂ, 28 ਮਹੀਨਿਆਂ ਦੀ ਬੱਚੀ ਅੱਜ।
ਪੂਰਾ ਫੁੱਲ ਸਾਈਜ਼। ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਮੱਝਾਂ ਵਾਂਗੂ ਪਈ ਆ ਚੌੜੀ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਉੱਪਰੋਂ ਵੀ। ਤੇ ਬਾਕੀ ਜਿਹੜਾ ਲੈਗ ਸਕੋਰ ਆ ਉਹ ਕਰੋ ਚੈੱਕ, ਬਿਲਕੁਲ ਐ ਸਿੱਧੀ ਸਟੇਟ ਲੱਤ ਐ।
ਐ ਨਹੀਂ ਪੱਬੀਆਂ ਆਈਆਂ ਭਾਈ ਇਹ।
ਹਾਂ, ਐ ਨਹੀਂ ਕੋਈ ਪੱਬੀਆਂ ਹੀ ਆ ਭਾਈ ਜਾਊ ਜਾਂ ਕੋਈ ਬਾਹਲੀ ਕੋਈ ਢੂਈ ਚੱਕੂਗੀ, ਬਿਲਕੁਲ ਐ ਸਿੱਧ ਮਸਵੱਧਰੀ ਪੱਧਰ ਸਮੱਧਰੀ, ਬਹੁਤ ਸੋਹਣਾ ਚੰਗੇ ਢੰਗ ਆ ਵੱਛੀ ਦੇ।
ਹਾਂ, ਤਾਂ ਦੇਖ ਬੇਅੰਤ। ਹਾਂ
ਤੇ ਬਾਕੀ ਜਿੱਦੇ ਡਾਲਿਆਂ ਤੇ ਤਿਆਰ ਹੋ ਗਈ ਉਹਦੇ ਤਾਂ ਫਿਰ ਲਵਪ੍ਰੀਤ ਗੱਲਾਂ ਕੁਝ ਹੋਰ ਹੀ ਹੋਣਗੀਆਂ, ਹਨਾ।
ਹਾਂਜੀ ਬੇਅੰਤ ਬਈ ਬਾਬੇ ਤੋਂ ਡਰ ਕੇ ਗੱਲ ਕਰਦੇ ਹਨਾ, ਉਹ ਤਾਂ ਰੱਬ ਆਂਦਾ ਸਾਹਾਂ ਦੀਆਂ ਚੀਜ਼ਾਂ ਤੇ।
ਸਹੀ ਗੱਲ ਆ। ਇਹ ਨਹੀਂ ਪਤਾ ਵੀ ਕਰਮ ਵਾਲੀ ਨੇ ਪਹਿਲਾਂ ਕਿਹਦੇ ਘਰ ਦਾ ਸ਼ਿੰਗਾਰ ਬਣਨਾ ਜਾ ਕੇ।
ਹਾਂ, ਤੇ ਇੱਕ ਗੱਲ ਆ ਬਈ, ਵੱਡੀ ਪੰਜ ਗਰਾਈਆਂ ਬੰਦੇ ਦਾ ਪਿੰਡ ਆ ਇਹ, ਉਸ ਰਵੇ ਚੋਂ ਅੱਗੇ ਆਪਾਂ ਬੈੜ ਲਿਆਂਦੀ ਸੀ।
ਹੂੰ
ਚਲੋ ਹੁਣ ਤਾਂ ਬਈ ਭਾਈ ਇਹੋ ਜਿਹੇ ਹੋ ਗਏ, ਉਦੋਂ ਆਪਾਂ ਉਹ ਬੈੜ 57,000 ਦੀ ਵੇਚੀ ਸੀ, ਤੇ ਉਹ ਬੈੜ ਨੇ ਪਤਾ ਕਿੰਨਾ ਦੁੱਧ ਕੱਢਿਆ ਬਈ ਬੰਦੇ ਕੋਲੇ ਜਾ ਕੇ ਰਾਤ ਦਾ ਵੇਲਾ, ਜੇ ਝੂਠ ਹੋਵੇ 44 ਲੀਟਰ।
ਹੂੰ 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 ਨਹੀਂ ਸਹੀ ਗੱਲ ਆ।
ਇਹ ਉਹ ਰਵੇ ਚੋਂ ਬੈੜ ਆ ਇਹ।
ਚੰਗਾ ਦੁੱਧ ਪਾ ਦੂਗੀ ਚੰਗੀ ਸੇਵਾ ਸੰਭਾਈ ਨਾਲ ਗਾਂਹ ਹੁਣ ਕੋਈ ਚੰਗਾ ਵੀਰ ਕੇਅਰ ਵਾਲਾ ਮਿਲ ਜੇ ਤੇ ਸੱਜਣੋ ਫਿਰ ਦੁੱਧ ਤਾਂ ਬਰੀਡ ਨੇ ਦੇਣਾ।
ਹਾਂ ਨਹੀਂ ਤੂੰ ਆਪਣੇ ਕੋਲੇ ਤੂੰ ਐਂ ਵੇਖ ਲੈ ਬਈ ਬੇਅੰਤ,
ਬਾਕੀ ਚੰਗੇ ਫਾਰਮ ਦੀ ਬਰੀਡ ਆ।
ਇੱਕ ਐ ਨਹੀਂ ਆਪਾਂ ਬਈ ਊਂ ਕਹਤਾ ਗੁਰਪ੍ਰੀਤ ਬੰਦੇ ਨਾ ਪੁੱਛ ਕੇ ਦੇਖ ਲੈ ਬਈ 44 ਲੀਟਰ ਦੁੱਧ ਕਢਾਈ।
ਹੂੰ ਹੂੰ
ਮੈਂ ਪਤਾ ਕਿੰਨਾ ਕਿਲੋ ਕਹਿ ਕੇ ਦਿੱਤਾ ਉਹਨੂੰ ਬਈ 20 ਲੀਟਰ, ਪੁੱਛ ਕੇ ਦੇਖ ਲਈ ਬਈ।
ਨਹੀਂ ਠੀਕ ਆ, ਫਿਰ ਗਾਂਹ ਅਗਲੇ ਦੀ ਸੇਵਾ ਤੇ ਬਾਕੀ ਜਿਹੜੀ ਜਾਤ ਬਰੀਡ ਆ ਹਨਾ, ਉਹਨੇ ਦੁੱਧ ਪਾਉਣਾ।
ਹਾਂ ਬਾਕੀ ਬੇਅੰਤ ਹੁਣ ਤੂੰ ਐਂ ਦੇਖ ਲਾ, ਚਲੋ ਬਈ ਤੁਹਾਡਾ ਪਹਿਲਾਂ ਵਪਾਰ ਦਾ ਕੰਮ ਸੀ, ਤੈਨੂੰ ਆਪ ਨਹੀਂ ਪਤਾ ਕੀ ਚੀਜ਼ ਆ ਬਈ, ਕਿੰਨੇ ਰੁਪਈਆਂ ਦਾ ਧੰਨ ਆ।
ਨਹੀਂ ਇਹ ਤਾਂ ਹੈ। ਬਾਕੀ ਕੁਆਲਿਟੀ ਸੱਜਣੋ ਚੰਗੀ ਆ, ਬਾਕੀ ਜਿਹੜਾ ਆਰਡਰ ਕੁਆਲਿਟੀ ਆ ਉਹ ਤਾਂ ਬਾ ਕਮਾਲ ਆ।
ਹਾਂ ਬਾਕੀ ਬੇਅੰਤ ਆ ਵੇਖੀ ਇੱਕ ਗੱਲ ਦਾ ਵਾਅਦਾ, ਮਹਾਰਾਸ਼ਟਰ ਦਾ ਗਾਹਕ ਹੁੰਦਾ ਤੇ ਬੱਚੀ ਫੇਰ ਵੇਂਦਾ ਕਿਹੜੇ ਰੰਗਾਂ 'ਚ ਖੇਡਦੀ ਸੀ।
ਹਾਂ, ਬਰੀਡ ਪੂਰੀ ਫੁੱਲ। ਹੂੰ ਸਹੀ ਗੱਲ ਆ। ਪੂਰੇ ਵੱਡੇ ਕੱਦ ਕਾਠ ਵਾਲੀ ਆ, ਨਹੀਂ ਆਮ ਪਲੂਣ ਵੱਛੀਆਂ ਬਹੁਤ ਨਿੱਕੀਆਂ ਜਿਹੀਆਂ ਡੱਡ ਜਿਹੀਆਂ ਜਾਂ ਕਿਵੇਂ ਹੈ ਨਾ।
ਹਾਂ ਆ ਵੇਖੀ ਯਾਰ ਮੱਖੀ ਵਾਲੀ ਆ, ਤਾਈਓ ਬੱਚੀਆਂ ਬਈ ਖੜਦੀਆਂ ਨਹੀਂ
ਤੇ ਬਹੁਤ ਸੋਹਣਾ ਆਰਡਰ ਕੁਆਲਿਟੀ ਜਿਹੜੀ ਬਹੁਤ ਚੰਗੀ ਆ ਤੇ ਥਣ ਦਾ ਸਾਈਜ਼ ਵੀ ਹੱਥੀ ਚਵਾਈ ਵਾਲਾ ਰੱਖੂਗੀ, ਭਾਵੇਂ ਕੋਈ ਘਰੇਲੂ ਵੀਰ ਘਰੇ ਰੱਖਣ ਵਾਲਾ ਹੁੰਦਾ, ਕੋਈ ਹੱਥੀ ਚਵਾਈ ਵਾਲਾ, ਤੇ ਬਹੁਤ ਸੋਹਣਾ ਥਣ ਦਾ ਸਾਈਜ਼ ਕੱਢਣਾ।
ਨਾ ਸੁਣਿਆ ਪੁੱਤ ਓਏ। ਹਾਂਜੀ ਹਾਂਜੀ ਬਾਕੀ ਲੇਵੇ ਦੀ ਫਿਟਨੈਸ ਵਾਲੀ ਦੇਖੋ।
ਬਾਕੀ ਜਿਹੜੀ ਹਾਂ ਆਰਡਰ ਕੁਆਲਿਟੀ ਇਹਨੇ ਕੱਢਣੀ ਆ, ਖੁੱਚਾਂ ਤੋਂ ਉੱਪਰ ਪੱਟਾਂ ਦੇ ਸੰਨ ਵਾਲਾ ਆਰਡਰ ਰੱਖੂਗੀ।
ਹਾਂ
ਤੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਥਣ ਦਾ ਸਾਈਜ਼ ਬਹੁਤ ਚੰਗਾ, ਹਜੇ ਬਲ ਬੁਲ ਬਹੁਤ ਪਏ ਆ।
ਵੇਖ ਬਾਈ। ਹਾਂ
ਵੈਸੇ ਤਾਂ ਕਰਮ ਵਾਲੀ ਨੇ ਬਣਨਾ ਬਹੁਤ ਟਾਈਮ ਪਿਆ ਹਜੇ ਤਾਂ ਮਹੀਨਾ, ਤੇ ਰੰਗ ਢੰਗ ਕੁਛ ਹੋਰ ਹੀ ਹੋਣਗੇ।
ਹਾਂਜੀ ਤੇ ਬਾਕੀ ਬੇਅੰਤ ਕਈ ਵਾਰੀ ਜਿਹੜੇ ਬੰਦੇ ਸ਼ੌਂਕੀ ਆ, ਜਿਵੇਂ ਹਨਾ ਆਪਾਂ ਕਹਿੰਦੇ ਬਈ ਆਪਾਂ ਬੱਲਾ ਮੰਡੀ ਹਨਾ, ਉੱਥੇ ਸਾਰਿਆਂ ਨੂੰ ਹੀ ਪਤਾ ਬੱਲਾ ਮੰਡੀ ਬਈ ਕਿਹੜੀਆਂ ਚੀਜ਼ਾਂ ਤੋਂ ਮਸ਼ਹੂਰ ਆ ਉਥੇ।
ਹੂੰ ਹੂੰ ਸਹੀ ਗੱਲ ਆ। 85,000 ਚੋਂ ਮਾਨਤਾਨ ਹੋ ਜੂ।
ਹਾਂ ਹਾਂ
ਠੀਕ ਆ, 85,000 ਚੋਂ ਮਾਨਤਾਨ ਹੋ ਜੂ ਸੱਜਣੋ।
ਬੇਅੰਤ ਆਪਾਂ ਵੇਹਣੇ ਆ ਅੱਜ ਦੇ ਟਾਈਮ ਤੇ ਅਗਲਾ ਫੁੱਲ ਬਰੀਡਡ ਬੱਚੀ ਆ ਜਿਹੜੀ ਵੱਡੀ ਟੀਕਾ ਲੈਣ ਵਾਲੀ, ਉਹਦਾ 80 80, 82 82 ਹਜ਼ਾਰ ਮੰਗੀ ਜਾਂਦੇ ਆ।
ਹੂੰ ਸਹੀ ਗੱਲ ਆ ਬਾਈ।
ਆਪਾਂ ਅਗਲੇ ਨੂੰ ਤਿਆਰ ਵੱਛੀ ਦੇਣੀ ਆ, ਕਿਉਂਕਿ ਆਪਾਂ ਨੂੰ ਬਾਹਲਾ ਨਹੀਂ ਹੁੰਦਾ ਬਾਈ।
ਤਿਆਰ ਵੱਛੀ ਦੇਣੀ ਆ ਤੇ ਜਿਹੜਾ ਹਜੇ 20 ਦਿਨਾਂ ਨੂੰ ਤੇ ਰੁੱਤ ਵੀ ਸੱਜਣੋਂ ਬਦਲ ਜਾਣੀ ਆ, ਕਿਉਂਕਿ ਇਹਨਾਂ ਦਾ ਹੀ ਮੂਹਰੇ ਟਾਈਮ ਆਉਂਦਾ ਕਰਮਾਂ ਵਾਲੀਆਂ ਦਾ।
ਹਾਂ
ਸਿਆਲ ਦੇ ਵਿੱਚ ਇਹਨਾਂ ਨੇ ਦੁੱਧ ਚੰਗੀ ਪੈਦਾਵਾਰ ਕਰਨੀ ਆ।
ਹਾਂਜੀ,
ਤੇ ਬਾਕੀ ਬਰੀਡ ਜਾਤ ਕੁਆਲਿਟੀ ਹੈ ਇੱਕ ਨੰਬਰ ਹੈ। 85,000 ਦੇ ਵਿੱਚੋਂ ਮਾਨਤਾਨ ਹੋ ਜੂ, 100 ਕਿਲੋਮੀਟਰ ਦੀ ਹੈਗੀ ਪਹੁੰਚ ਫਰੀ।
ਚੱਲ ਪੁੱਤ ਓਏ, ਹੋ ਇਧਰ ਨੂੰ।
ਇਦੋਂ ਅੱਗੇ 2 ਨੰਬਰ ਤੇ ਆ ਗਈ ਵੈੜ ਤਿਆਰ ਬਿਲਕੁਲ। ਲਵਪ੍ਰੀਤ, ਇਹਦੀ ਕੀ ਡਿਟੇਲ ਆ ਵੀਰੇ?
ਪਤਾ ਬੇਅੰਤ, ਇੱਕ ਕਈ ਭਰਾ ਆਖਣਗੇ ਹਨਾ ਹੁਣ ਆਏ ਆਪਣਾ ਥੋੜਾ ਲੇਟ ਹੋ ਗਏ ਹਨਾ, ਹਨੇਰਾ ਹੋ ਗਿਆ, ਤਾਂਹੀਓ ਮੱਖੀ ਵੱਧ ਗਈ ਹੋਣਾ ਤੇ ਤਾਂਹੀਓ ਪਸ਼ੂ ਆਏ ਐਂ ਕਰੀ ਜਾਂਦੇ, ਨਹੀਂ ਆਪਾਂ ਦਿਖਾਉਂਦੇ ਕੀ ਚੀਜ਼ ਆ ਥੋੜਾ ਜਿਹਾ ਆਏ ਹੁਣ।
ਹੂੰ ਹੂੰ ਸਹੀ ਗੱਲ ਆ। ਸਹੀ ਗੱਲ। ਇਹਦੇ ਬਾਰੇ ਦੱਸ ਵੀਰੇ ਫਿਰ ਗੱਲ।
ਬੇਅੰਤ, ਇਹ ਤਾਂ ਇਹ ਦੋ ਦੇ ਦੰਦ ਚੱਕੇ ਆ ਵੱਛੀ ਨੇ।
ਦੋ ਦੇ ਦੰਦ ਇਹ ਚੱਕੇ ਆ ਵੱਛੀ ਨੇ।
ਹਾਂ, ਹੁਣ ਵੇਖ ਲਾ ਤੂੰ ਐਂ ਦੇਖ ਲਾ ਹੈ।
ਤੇ ਪਤਾ ਇਹ ਆਪ ਕਿਹੜੇ ਸੀਮਨ ਦੀ ਵੀਰੇ ਇਹ?
ਨਹੀਂ ਬੇਅੰਤ, HF ਦੇ ਨਾਰਮਲ ਦੀ ਆ, ਐਵੇਂ ਆਪਾਂ ਕਹਦਾ ਮੈਂ ਬਈ ਹੈ।
ਠੀਕ ਹੈ। ਇਹਦੇ ਗਾਂਹ ਕੋਈ ਲੱਗਿਆ ਜਿਹੜਾ?
ਗਾਂ ਇਹਦੇ ਉਹਨਾਂ ਨੇ ਦੱਸਿਆ ਬਈ ਡੈਨਮਾਰਕ ਦਾ ਟੀਕਾ ਲੱਗਿਆ।
ਠੀਕ ਹੈ। ਇਹਦਾ ਕੋਈ ਮਦਰ ਰਿਕਾਰਡ ਹੈਗਾ ਵੱਛੀ ਦਾ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਈ 32 ਲੀਟਰ ਦਾ।
ਤੁਹਾਡੇ ਹਿਸਾਬ ਨਾਲ ਇਹ ਕਿੰਨਾ ਕੁ ਪਾ ਦੂ ਦੁੱਧ?
ਬਈ ਬੇਅੰਤ ਬਾਹਲਾ ਨਹੀਂ ਕਹਿੰਦਾ, 20 ਤੋਂ 22 ਲੀਟਰ ਖੁੱਲਾ ਹੱਸ ਕੇ ਦੁੱਧ ਦੇਊ ਬੱਚੀ।
ਸਹੀ ਗੱਲ ਹੈ। ਜੇ 20 22 ਇਹਨੇ ਨਾ ਦਿੱਤਾ, ਐਡੀ ਚੰਗੀ ਨਿੱਗਰ ਨਰੋਈ, ਅਗਲਾ ਕਹਿੰਦਾ ਮੰਜਾ ਡਹਿੰਦਾ, ਵਾਕਈ ਮੰਜਾ ਡਹਿੰਦਾ।
ਆਹ ਪੁੱਤ ਇੱਧਰ ਨੂੰ। ਹਾਂ
ਸੱਜਣੋ, ਆਪਾਂ ਦਿਖਾਉਂਦੇ ਆ ਤੋਰ ਤਾਰ ਕੇ। ਤੇ ਪਹਿਲਾਂ ਦੰਦ ਬਾਈ ਕਹਿੰਦਾ ਕਰਾ ਦਈਏ ਚੈੱਕ।
ਲਓ ਜੀ,
ਦੋਂਦੀ ਆ, ਦੋਂਦੀ ਆ ਇਹ ਤਾਂ, ਦੋ ਦੇ ਦੰਦ ਚੱਕਦੀ ਆ ਵੱਛੀ ਬਾਈ।
ਕੱਢੇ ਆ। ਹਾਂ ਹਾਂ,
ਤੇ ਬਾਕੀ ਵੱਛੀ ਦਾ ਵਜਨ ਵਜੂਦ ਆ ਜਿਹੜਾ ਬਹੁਤ ਸੋਹਣੇ, ਚੰਗੀ ਸਰੀਰ ਦੀ ਬਣਤਰ ਆ।
ਚਲ ਪੁੱਤ ਓਏ।
ਚਮਕ ਦਮਕ ਦੇਖੋ ਤੁਸੀਂ ਕਿੱਡੀ ਕੁਆਲਿਟੀ ਇੱਕ ਨੰਬਰ।
ਨਹੀਂ ਹੁਣ ਬੇਅੰਤ ਅਗਲਾ ਕਹਿੰਦਾ ਬਈ ਤਾਂ ਹਨਾ ਦਾਣਾ ਪਿਆ, ਫੀਡ ਪਿਆ, ਦੱਸਦੀ ਆ ਵੇਖਦੀ ਨਾ ਸੀਸਾ ਐਂ ਝਲਕਦੀ ਆ ਬੱਚੀ।
ਦੱਸਦੀ ਆ, ਸਹੀ ਗੱਲ ਆ। ਤੇ ਕਿੰਨੇ ਦਿਨ ਪਏ ਹਜੇ ਲਵਪ੍ਰੀਤ ਇਹਦੇ?
ਇਹਦਾ ਬਈ ਹਫਤਾ ਪਿਆ ਸਹੀ ਬੱਚੀ ਦਾ।
ਹਫਤਾ ਲੈ ਜੂਗੀ ਹਜੇ ਹੈ। ਲਓ ਵੀ ਸੱਜਣ, ਤੋਰਾ ਤਾਰਾ ਕਰੋ ਚੈੱਕ।
ਹਾਂ, ਉਹ ਇੱਧਰ ਮੂਹਰੇ ਹੋਈ
ਜਿਹੜੀਆਂ ਅਡਰ ਤੇ ਨਾੜਾਂ ਨਾ ਬਹੁਤ ਸੋਹਣੀਆਂ ਬਰੀਕ ਬਰੀਕ ਨਾੜਾਂ ਗੁੰਦੀ ਪਈ ਆ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਪੂਰਾ ਗਿੱਠ ਗਿੱਠ ਦੀ ਵਿੱਥ ਤੇ ਥਣ ਆ, ਪੂਰਾ ਫੁੱਟ ਫੁੱਟ ਤੇ ਚਾਰ ਹੀ ਥਣ ਆ ਤੇ ਚਾਰੇ ਥਣ ਪੂਰੀਆਂ ਗੁੱਠਾਂ ਤੇ ਲੱਗੇ ਵੇ ਆ ਤੇ ਬਹੁਤ ਚੰਗੇ ਵਜਨ ਵਜੂਦ ਵਾਲੀ ਆ।
ਬੇਅੰਤ, ਮਗਰੋਂ ਚੈੱਕ ਕਰਾਈ ਬੱਚੀ ਬਈ।
ਬਾਕੀ ਜਿਹੜੀ ਅਡਰ ਕੁਆਲਿਟੀ ਆ ਗਈ ਇਹਦੀ ਵੀ ਪੂਰਾ ਐ ਫਿਟਨੈਸ ਵਾਲਾ ਰੱਖੂਗੀ ਅਡਰ। ਦੇਖੋ ਜੀ, ਗਾੜੀ ਗੂੜੀ ਬਹੁਤ ਚੰਗੀ ਆ ਵੱਛੀ ਦੀ ਤੇ ਨਾੜਾਂ ਨੂੜਾਂ ਲੇਵੇ ਤੇ ਦੇਖੋ ਕਿਆ ਬਾਤਾਂ। ਤੇ ਚਾਰ ਹੀ ਥਣ ਆ, ਫੋੜ ਛੰਗ ਭੋਰਾ ਵੀ ਨਹੀਂ। ਤੇ ਬਾਕੀ ਪੂਰੇ ਐਨ ਫੁੱਟ ਫੁੱਟ ਤੇ ਥਣ ਲੱਗਿਆ ਵਾ ਤੇ ਜਾੜਾ ਜਿਹੜੀ ਥਣ ਦੀ ਮੋਟੀ ਆ, ਚੰਗਾ ਥਣ ਦਾ ਸਾਈਜ਼ ਕੱਢੂਗੀ, ਹੱਥੀ ਚਵਾਈ ਵਾਲਾ ਥਣ ਬਣ ਜਾਣਾ ਇਹਨੇ। ਬਾਕੀ ਕੁਆਲਿਟੀ ਬਹੁਤ ਨੰਬਰ 1 ਏ ਕਲਾਸ ਆ। ਲਿਆ, ਕੋਈ ਨਹੀਂ, ਕੋਈ ਨਹੀਂ, ਐਨ ਆਪਦੇ ਵਜਨ ਵਜੂਦ ਨਾਲ ਖਿੱਚ ਕੇ ਚੰਗੀ ਜਿੰਦ ਜਾਨ ਵਾਲੀਆਂ। ਫਿਰ ਫਾਰਮ ਵਾਲੀ ਬਰੀਡ ਤਾਂ ਫਿਰ ਆਪਦੀ ਆਪ ਹੀ ਤੁਰਦੀ ਆ ਫਿਰ, ਹੈ ਨਾ ਬਾਈ?
ਹਾਂ ਬਈ ਬੇਅੰਤ, ਐ ਨਹੀਂ ਬਈ ਇੱਕ ਉਹ ਕਹਤਾ ਫਾਰਮ ਦੀਆਂ, ਅਗਲਾ ਪਟਾ ਪਾਸੇ ਕਰਕੇ ਦਿਖਾਵਾਂਗੇ ਬੰਨ ਕੇ, ਧੌਣ ਤੇ ਨਿਸ਼ਾਨ ਵੀ ਨਹੀਂ।
ਸਹੀ ਗੱਲ ਆ, ਇਹਨਾਂ ਨੂੰ ਤੁਰਨਾ ਤਰਨਾ ਵੀ ਘੱਟ ਹੀ ਆਉਂਦਾ। ਸਹੀ ਗੱਲ ਆ, ਸਹੀ ਗੱਲ। ਲੈ ਚੱਲ ਬਾਈ ਇਹਨੂੰ ਉੱਥੇ ਰੁਕਣਾ ਰੱਖਣਾ ਇਹਨਾਂ ਨੇ ਤਾਂ ਇੱਥੇ ਐਸਾ ਵੈਸਾ ਹੀ ਆ।
ਹਾਂ, ਇਹਦਾ ਰਸੀਆਂ ਟੈਂਕ ਆ ਬਈ।
ਐ ਕਰਮ ਵਾਲੀਆਂ ਫਿਰ ਸਹੀ ਗੱਲ ਆ, ਜਿੱਧਰ ਨੂੰ ਮੂੰਹ ਹੋ ਜਾਂਦਾ ਫਿਰ ਉੱਧਰ ਨੂੰ ਹੀ ਜਾਂਦੀਆਂ, ਹੈ ਨਾ?
ਹਾਂਜੀ,
ਕਿਉਂਕਿ ਚੰਗਾ ਵਜਨ ਵਜੂਦ ਆ। ਬਾਕੀ ਹਜੇ ਬਹਿੜਾਂ ਸਾਂਭ ਪਹਿਲਾਂ ਤੋਂ ਖੁੱਲੀਆਂ ਗਿੱਝੀਆਂ ਕਰਕੇ ਤੇ ਬਾਈ ਕਹਿੰਦਾ ਵੀ ਚੰਗੇ ਫਾਰਮ ਦੇ ਵਿੱਚੋਂ ਆਪਾਂ ਖਰੀਦੀਆਂ। ਜਿਹੜੀ ਕੱਚੀ ਵੈੜ ਆ, ਪਹਿਲੇ ਨੰਬਰ ਵਾਲੀ ਆਪਾਂ ਦਿਖਾਈ ਆ, ਬਹੁਤ ਵਧੀਆ ਟੌਪ ਦੇ ਬਾਈ ਕਹਿੰਦਾ ਫਾਰਮ ਦੀ ਵੱਛੀ ਆ।
ਹੁਣ ਤੂੰ ਐਂ ਦੇ ਲੈ ਬੇਅੰਤ, ਇਹ ਦੋਨੇ ਇੱਕ ਫਾਰਮ ਦੀ, ਆਪਾਂ ਉੱਥੋਂ ਬੱਚੀਆਂ ਦੇਖਣ ਤਾਂ ਬੱਚੀਆਂ ਗਏ ਸੀ ਬਾਈ।
ਠੀਕ ਹੈ, ਇੱਕੋ ਫਾਰਮ ਦੀਆਂ ਦੋਨੇ। ਠੀਕ ਹੈ, ਇਹਦੀ ਫਿਰ ਬਾਈ ਡਿਮਾਂਡ ਕੀ ਰਹੂਗੀ?
ਹਾਂਜੀ, ਇਹ ਆਪਾਂ ਉੱਥੋਂ 5 ਪਸ਼ੂ ਲਏ ਸੀ ਬਾਈ। ਇਹਦੀ ਡਿਮਾਂਡ ਵੱਛੀ ਦੀ 82,000 ਰੁਪਿਆ।
82,000 ਰੁਪਏ ਡਿਮਾਂਡ ਰਹੂਗੀ ਸੱਜਣੋ।
ਹਾਂਜੀ, ਚੱਲ ਪੁੱਤ
ਤੇ ਇੱਕ ਹਫ਼ਤੇ ਦੀ ਕੱਚੀ ਹੈ ਵੱਛੀ, ਬਾਈ ਕਹਿੰਦਾ 20-22 ਕਿਲੋ ਦੁੱਧ ਆਰਾਮ ਨਾਲ ਪਾ ਦੂ।
ਬੇਅੰਤ, ਜੇ ਕਿਸੇ ਬੰਦੇ ਨੇ ਦਿਲ ਨਾਲ ਸਾਂਭੀ, ਵਾਅਦਾ ਕਰਦੇ ਆ 23 ਤੋਂ 24 ਲੀਟਰ ਦੁੱਧ ਦੇਊਗੀ, ਪਰ ਮੈਂ 20 ਲੀਟਰ ਕਹਿ ਕੇ ਦਿੰਨਾ ਬਾਈ।
ਸਹੀ ਗੱਲ ਆ, ਸਹੀ ਗੱਲ ਆ। ਬਾਈ ਕਹਿੰਦਾ ਵੀ ਅਸੀਂ ਆਪਾਂ 20 ਲੀਟਰ ਕਹਿ ਕੇ ਦਿੰਨੇ ਆ, ਹੋ ਸਕਦਾ ਅਗਲੇ ਦੀ ਕੇਅਰ ਚੰਗੀ ਸੰਭਾਈ ਹੋਵੇ ਤੇ ਆਪਣੇ ਤੋਂ 2 ਲੀਟਰ ਵੱਧ ਵੀ ਲੈ ਸਕਦਾ ਹੈ ਨਾ।
ਹਾਂ, ਬਾਕੀ ਨਾੜਾ ਨੂੜਾ ਵੇਖੀ ਬੇਅੰਤ। ਹਾਂ ਹਾਂਜੀ,
ਜੇ ਹੁਣ ਸੰਭਾਈ ਨਾ ਕਰੀ ਫਿਰ ਬਾਈ 20-22 ਵੀ ਕਾਹਦਾ ਦੇਣਾ।
ਜਾ ਕੇ ਬਾਈ ਕਿੱਥੇ ਅਗਲੇ ਦਾ ਤਲੀਆਂ ਤੇ ਚੋ ਜਗਾਇਆ, ਜਾ ਕੇ ਅਗਲਾ ਸੁੱਕੀ ਤੂੜੀ ਦੇ ਬੰਦ ਤੇ ਆਖ 20 ਲੀਟਰ ਆਪੇ ਦੇ ਦੇ, ਆਪੇ ਨਹੀਂ ਦਿੰਦੀ।
ਹਾਂ, ਸੁੱਕੀ ਥੋੜੀ, ਸਹੀ ਗੱਲ ਆ। ਬਾਕੀ ਬਾਈ ਜਿਹੜਾ ਦੁੱਧ ਤਾਂ ਫਿਰ ਦੁੱਧ ਪੈਦਾ ਕਰਨਾ, ਫਿਰ ਉਹ ਤਾਂ ਜਿਹੜਾ ਪੈਦਾ ਕਰਦਾ ਉਸੇ ਨੂੰ ਪਤਾ, ਤੇ ਜਾਂ ਜਿਹਦੇ ਤੋਂ ਦੁੱਧ ਲੈਣਾ ਉਹਨੂੰ ਪਤਾ ਹੈ ਨਾ।
ਹਾਂ ਬਈ, ਪਰ ਚੀਜ਼ ਆ ਕੋਈ
ਤੇ ਅਡਰ ਕੁਆਲਿਟੀ ਬਹੁਤ ਸੋਹਣੀ ਆ, ਖੁੱਚਾਂ ਤੋਂ ਉੱਪਰ ਹੀ ਅਡਰ ਦਾ ਸਾਈਜ਼ ਆ, ਤੇ ਬਾਕੀ ਲੇਵੇ ਤੇ ਨਾੜਾਂ ਨੂੜਾਂ ਜਿਹੜੀਆਂ ਕਿਆ ਬਾਤਾਂ, ਅਗਾੜੀ ਪਿਛਾੜੀ ਦਾ ਅਡਰ ਰੱਖੂਗੀ ਬਹੁਤ ਸੋਹਣਾ।
ਨਾ ਸੁਣਿਆ ਹੋਵੇ ਕੁਛ ਨਹੀਂ ਕਹਿੰਦਾ, ਆਪਣਾ ਹੀ ਆ ਬਾਈ। ਬੇਅੰਤ ਕੈਮਰਾ ਲਿਆਈ ਉਰੇ, ਜਿਹੜੀ ਮੈਂ ਚੀਜ਼ ਕਹਿੰਦੇ ਕਰੀ ਬਾਈ ਕੈਮਰਾ ਉਰੇ ਲੈ ਦੇਖ ਹੈਗਾ।
ਸਹੀ ਗੱਲ ਆ, ਭੂਰਾ ਨਿਸ਼ਾਨ ਨਹੀਂ ਧੌਣ ਤੇ ਬਾਈ ਰੱਸੇ ਦਾ, ਤੇ ਚਮਕ ਦਮਕ ਪੂਰੀ ਇੱਕ ਨੰਬਰ ਆ, ਸੋਹਣਾ ਰੰਗ ਪ੍ਰਿੰਟ ਆ, ਚੰਗੇ ਵਜਨ ਵਜੂਦ ਵਾਲੀ ਵੈੜ ਆ।
ਚੱਲ ਚੱਲ
ਦੋਨੇ ਵੈੜਾਂ ਨਵਾਂ ਹਾਣ ਆ।
ਬੇਅੰਤ ਯਾਰ ਬਾਹਰ।
ਕਈ ਵਾਰੀ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਫਾਰਮ ਦਾ ਤੇ ਉਹਦੇ ਵਾਸਤੇ ਲਈ ਬੈਸਟ ਆਪਸ਼ਨ ਰਹੂਗਾ, ਕਿਉਂਕਿ ਮੂਹਰੇ ਅੱਗੇ ਟਾਈਮ ਵੀ ਇਹਨਾਂ ਦਾ ਹੀ ਆਉਂਦਾ ਕਰਮਾਂ ਵਾਲਿਆਂ ਦਾ, ਠੰਡ ਦੀ ਰੁੱਤ।
ਹਾਂ, ਉਹਦੇ ਤਾਂ ਨੰਬਰ 1 ਆ। ਹਾਂਜੀ
ਤੇ ਬਾਕੀ ਜਿਹੜੀ ਪਹਿਲੇ ਨੰਬਰ ਤੇ ਵੈੜ ਵਿਖਾਈ ਹੈ, ਇਹ ਹੈਗੀ ਫੁੱਲ ਸਾਈਜ਼ ਦੀ, ਵੱਡੇ ਕੱਦ ਕਾਠ ਵਾਲੀ, ਇੱਕ ਮਹੀਨਾ ਇਹਦਾ ਪੈਂਡਿੰਗ ਪਿਆ ਹਜੇ, ਤੇ ਇਹਦਾ 85,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ। ਜਿਹੜੀ 2 ਨੰਬਰ ਤੇ ਆਪਾਂ ਵੱਛੀ ਵਿਖਾਈ ਹੈ ਤਿਆਰ, ਇੱਕ ਹਫ਼ਤੇ ਦੀ ਕੱਚੀ, 20 ਪਲੱਸ ਬਾਈ ਕਹਿੰਦਾ ਦੁੱਧ ਪਾ ਦੂਗੀ ਬੜੇ ਆਰਾਮ ਨਾਲ, ਸੋਹਣਾ ਵਜਨ ਵਜੂਦ ਆ, ਚੰਗਾ ਰੰਗ ਪ੍ਰਿੰਟ ਆ, ਬਾਕੀ ਜਿਹੜਾ ਅਡਰ ਦਾ ਸਾਈਜ਼ ਆ ਬਹੁਤ ਸੋਹਣਾ ਰੱਖੂਗੀ, ਹੱਥੀ ਚਵਾਈ ਵਾਲਾ ਥਣ ਬਣਾਊਗੀ।
ਬੇਅੰਤ ਯਾਰ, ਇੱਕ ਗੱਲ ਦਾ ਵਾਅਦਾ ਅਗਲੇ ਨਾਲ ਬਾਹਲਾ ਮੈਂ ਕਹਿੰਦਾ ਨਹੀਂ, ਹੋਰ ਕਾਸੇ ਦੀ ਮੇਰੀ ਗਾਰੰਟੀ ਨਹੀਂ। ਬੰਦਾ ਮੇਲਿਆਂ 'ਚ ਪਾਲੇ ਤੇ ਲੇਵੇ ਦੇ ਜੇ ਨਾ ਪੁਆਇੰਟ ਮਿਲਣ ਦਰ ਫਿੱਟੇ ਮੂੰਹ ਕਹਦੇ ਆਪਾਂ ਨੂੰ।
ਸਹੀ ਗੱਲ ਆ, ਸਹੀ ਗੱਲ, ਸਹੀ ਗੱਲ। ਤੇ ਬਾਈ ਨੰਬਰ ਬੋਲ ਦਿਓ ਆਪਦਾ ਦੁਬਾਰਾ।
ਨੰਬਰ 98729 ਜੀ 57848 ਬਾਈ।
ਠੀਕ ਹੈ, ਲਓ ਵੀ ਸੱਜਣੋ, ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਹੋਇਆ ਤੇ ਨਿਰਖ ਪਰਖ ਤਸੱਲੀ ਤੁਸੀਂ ਆਪ ਕਰਨੀ ਹੈ।
ਹਾਂਜੀ ਹਾਂਜੀ, ਕਈ ਵਾਰੀ ਅਗਲਾ ਕਹਿੰਦਾ ਐ ਥੋੜਾ ਜਿਹਾ, ਇੱਕ ਤਾਂ ਆਈਆਂ ਕਰਕੇ ਵੀ ਆ ਬੇਅੰਤ, ਇੱਕ ਮੱਖੀ ਵਾਲੀ ਆ, ਉਹ ਵੇਖੀ ਯਾਰ ਵਿਚਾਰੀ ਜਾਂਦੇ ਲਹੂ ਕਿਵੇਂ ਕੱਢੀ ਜਾਂਦੀ ਆ।
ਮੱਖੀ ਦਾ ਕਰਕੇ ਹੀ ਆ ਬਾਈ, ਬਾਕੀ ਨਵੇਂ ਥਾਂ ਪਸ਼ੂ ਜਾ ਕੇ ਕਰਦਾ ਹੀ ਆ।
ਹਾਂ ਹਾਂ,
ਤੇ ਸੋਹਣੇ ਰੰਗ ਪ੍ਰਿੰਟ ਆ ਸੱਜਣੋ, ਦੋ ਵਹਿੜਾਂ ਵਿਖਾਈਆਂ ਆਪਾਂ, ਦੋਨੇ ਪੂਰੀਆਂ ਟੌਪ ਦੀਆਂ, ਚੰਗੇ ਫਾਰਮ ਦੀ ਬਰੀਡ ਆ। ਬਾਕੀ ਜਿਹੜੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਦੁੱਧ ਦਾ ਜਾਂ ਬਰੀਡਿੰਗ ਤੇ ਕੰਮ ਕਰਨਾ, ਜਿਵੇਂ ਹੁਣ ਪਹਿਲੇ ਨੰਬਰ ਵਾਲੀ ਵਹਿੜ ਆ, ਦੁੱਧ ਨੂੰ ਵੀ ਚੰਗੀ ਰਹੂਗੀ ਤੇ ਬੱਚੇ ਲੈਣੇ ਹੋਏ ਉਹ ਵੀ ਚੰਗੇ ਰਹੂਗੀ, ਹੈਨਾ ਬਾਈ?
ਬਾਕੀ ਬੇਅੰਤ ਇਹੋ ਜਿਹੀਆਂ ਬੱਚੀਆਂ ਦਾ ਜੇ ਕੋਈ ਤਿਆਰ ਲੈਂਦਾ ਨਾ, 1.5 ਤੋਂ 1.60 ਮੰਗਦਾ ਅਗਲਾ, ਅਗਲੇ ਦੇ ਅੱਜ ਕਿੰਨੇ ਰੁਪਈਏ ਬਚਦੇ ਆ।
ਸਹੀ ਗੱਲ ਆ ਬਾਈ। ਕੱਚੀ ਕੱਚੀ ਦਾ, ਕੱਚੀ ਕੱਚੀ ਦਾ ਭਾਅ ਬਾਈ ਕਹਿੰਦਾ, ਬਾਈ ਕਹਿੰਦਾ ਜਿੱਦੇ ਤਿਆਰ ਹੋਊਗੀ ਤੇ ਫਿਰ ਡੇਢ ਵਾਲੇ ਨਾਲੋਂ ਘੱਟ ਆਪਾਂ ਵੀ ਨਹੀਂ ਦੇਣੀ।
ਹਾਂ, ਤੇ ਬੇਅੰਤ ਯਾਰ ਮੇਰੀ ਗੱਲ ਸੁਣ ਲਾ, ਠੀਕ ਆ, ਜੇ ਕੱਲੀ ਟ੍ਰਾਂਸੀਜੀਸ਼ਨ ਪਾਉਂਦਾ ਕੋਈ 2100 ਦੀ ਆ, ਜੇ ਟ੍ਰਾਂਸੀਜੀਸ਼ਨ ਪਲੱਸ ਪਾਉਂਦਾ ਕਾਰਗਿਲ 2200 ਦੀ ਆ, ਤੇ ਗੱਟੇ ਦੋ ਖਾਂਦੀ ਨਹੀਂ, ਡੇਢ ਗੱਟਾ ਖਾ ਕੇ ਸੂਪੂਗੀ ਵੈੜ।
ਹਾਂ, ਸਹੀ ਗੱਲ ਆ। 5000 ਤੋਂ ਯਾਰ ਅੰਦਰ ਖਾ ਕੇ ਬਾਈ ਤੇ ਰੁਪਈਆ ਕਰਮ ਵਾਲੀ ਨੇ 40-45 ਹਜ਼ਾਰ ਵਧੂਗੀ, ਹੈਨਾ?
ਹਾਂ ਹਾਂਜੀ ਹਾਂ,
ਇਹ ਐਫਡੀ ਵੀ ਨਹੀਂ ਇੰਨਾ ਟਾਈਮ ਤਾਂ ਵੱਧਦੀ, ਤੇ ਕਰਮਾਂ ਜਿਹੜੇ ਭਰਾ ਇਹਨਾਂ ਨੂੰ ਦਿਲ ਲਾ ਕੇ ਸਾਂਭਦੇ ਆ ਸੱਜਣੋ, ਫਿਰ ਉਸ ਘਰਾਂ 'ਚ ਇਹ ਬਰਕਤ ਪਾਉਂਦੀਆਂ।
ਨਹੀਂ ਨਹੀਂ ਬਾਈ, ਉਹ ਵੀ ਸਾਲ ਲਾ
ਬਹੁਤ ਚੰਗੇ ਕੁਆਲਿਟੀ ਵਾਲੇ ਪਸ਼ੂ ਆ ਬਾਈ ਕੋਲੇ, ਸੋਹਣੇ ਜਾਨਵਰ ਆ।
ਬਿਨਾਂ ਮੋਹ ਮੁਹੱਬਤ ਨਾਲ ਰੱਖਣਾ ਪੈਂਦਾ।
ਹਾਂ, ਸਹੀ ਗੱਲ ਆ ਬਾਈ।
ਹੁਣ ਆਹ ਬੈੜ ਆ ਬਾਈ, ਇਹ ਤੇ ਕੱਲਾ ਆਪਾਂ ਝੂਠ ਨਹੀਂ ਮਾਰਦੇ, ਹੁਣੇ ਅਸੀਂ ਫੋਕਾ ਪਾਣੀ ਮਾਰਿਆ ਸੀ ਤੇ ਐਂ ਲੱਗਦੀ ਜਿਵੇਂ ਸੱਤ ਤਰ੍ਹਾਂ ਸਰਪ ਮਾਰੀ ਹੁੰਦੀ ਆ।
ਪੂਰੀ ਸੋਹਣਾ, ਸਹੀ ਗੱਲ ਆ। ਬਹੁਤ ਸੋਹਣਾ ਥਣਾਂ ਦਾ ਸਾਈਜ਼ ਰੱਖੂਗੀ ਵੱਛੀ। ਦੋ ਪਸ਼ੂ ਆ ਗਏ ਅੱਜ ਦੀ ਵੀਡੀਓ 'ਚ ਸੱਜਣੋ, ਦੋਨੇ ਪਸ਼ੂ ਪੂਰੇ ਟੌਪ ਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।